ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 13 13 Boutique ਤੇ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਕਰਾਂਗੇ shirt ਦੀ cutting. ਠੀਕ ਹੈ ਜੀ, ਚਲੋ ਕਟਿੰਗ ਕਰਦੇ ਹਾਂ। ਤੇ ਪਲੀਜ਼ ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ। ਆ ਨੈਕ ਤੇ ਕਢਾਈ ਆ ਤੇ ਆਪਾਂ ਕਿੱਦਾਂ ਕਟਿੰਗ ਕਰਨੀ ਆ। ਤੇ ਸਭ ਤੋਂ ਪਹਿਲਾਂ ਆਪਾਂ ਫਰੰਟ ਪੀਸ ਕਟਿੰਗ ਕਰਾਂਗੇ, ਫਿਰ ਆਪਾਂ ਬੈਕ ਪੀਸ ਕਟਿੰਗ ਕਰਾਂਗੇ। ਠੀਕ ਹੈ ਜੀ, ਵੱਡੇ ਵਾਰ ਚ ਹੈ ਕੱਪੜਾ। ਐਦਾਂ ਕਰਕੇ ਆਪਾਂ ਵਿਛਾ ਲੈਣਾ ਇਹਨੂੰ ਕੱਪੜੇ ਨੂੰ। ਆਪਾਂ ਨੈਕ ਦਾ ਸੈਂਟਰ ਕਰ ਲੈਣਾ। ਐਦਾਂ ਕਰਕੇ ਨੈਕ ਦਾ ਸੈਂਟਰ ਕਰਕੇ ਤੇ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ। ਐਦਾਂ ਕੱਪੜੇ ਨੂੰ ਵਿਛਾਉਣ ਤੋਂ ਬਾਅਦ ਆਪਾਂ ਲਵਾਂਗੇ ਲੰਬਾਈ, ਘੇਰਾ। ਠੀਕ ਹੈ ਜੀ, ਐਦਾਂ ਕਰਕੇ ਚੰਗੀ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ। ਮੈਂ ਵਿਛਾ ਲਿਆ, ਦੇਖ ਸਕਦੇ ਹੋ ਤੁਸੀਂ। ਵਿਛਾਉਣ ਤੋਂ ਬਾਅਦ ਆਪਾਂ ਇਹਦੀ ਲੰਬਾਈ ਲਵਾਂਗੇ। ਇਹਦੀ ਪਹਿਲਾਂ ਆਪਾਂ ਲੰਬਾਈ ਦੇਖਾਂਗੇ ਕਿੰਨੀ ਬਣ ਰਹੀ ਆ। ਇੱਥੋਂ ਆਪਾਂ ਲੰਬਾਈ ਲਵਾਂਗੇ ਕਿ ਆ ਦੇਖੋ ਇਹਦਾ ਨੈਕ ਹੈ, ਨੈਕ ਮੈਂ 7 ਇੰਚ 7.5 ਤਿਆਰ ਰੱਖਾਂਗੀ। ਇੱਥੋਂ ਮੈਂ 8 ਇੰਚ ਲੈ ਲਾਂਗੀ। ਆ ਦੇਖੋ ਇੱਥੋਂ ਨੈਕ 8 ਇੰਚ ਲੈ ਲੈਣਾ, ਇੱਕ ਹਾਫ ਇੰਚ ਸੀਨ ਚ ਆ ਜਾਏਗਾ ਤੇ 7.5 ਬਚ ਜਾਏਗਾ। 7.5 ਤੇ ਪੂਰਾ ਆ ਰਿਹਾ। ਠੀਕ ਹੈ ਜੀ, ਇੱਥੋਂ ਆਪਾਂ ਲੰਬਾਈ ਲੈਣੀ ਆ ਨੈਕ ਤੋਂ। ਆਪਾਂ ਇਹਨੂੰ ਉਧੇੜ ਕੇ ਅੱਗੇ ਪਿੱਛੇ ਨਹੀਂ ਕਰ ਸਕਦੇ ਕਿਉਂਕਿ ਉਹ ਨਹੀਂ ਹੈ, ਪੈਚ ਨਹੀਂ ਹੈਗਾ, ਕਢਾਈ ਆ। ਠੀਕ ਹੈ ਜੀ, ਇਹਦੀ ਲੰਬਾਈ ਬਣ ਰਹੀ ਹੈ 47 ਇੰਚ। ਠੀਕ ਹੈ, ਤੇ ਮੈਂ 45 46 ਰੱਖਾਂਗੀ ਤੇ ਪੂਰੀ ਇਹਦੀ 47 ਇੰਚ ਪੂਰੀ ਟੋਟਲ ਲੰਬਾਈ ਆ। ਤੇ ਪੂਰੀ ਆਪਾਂ ਲੈ ਲਾਂਗੇ ਲੰਬਾਈ, ਕੁਛ ਨਹੀਂ ਕੱਟ ਵੱਧ ਕਰਨਾ। ਤੇ ਉਸ ਤੋਂ ਬਾਅਦ ਇਹਦਾ ਘੇਰਾ ਹੈਗਾ 20 ਇੰਚ, 20 ਇੰਚ ਘੇਰਾ ਰੱਖਾਂਗੇ। 19.5 ਆ ਵੈਸੇ, 19.5 ਦਾ ਆ ਦੇਖੋ 19.5 ਦਾ ਹਾਫ ਹੋ ਗਿਆ ਸਵਾ ਪੌਣੇ ਕੁ 10। ਆਪਾਂ 20 ਦੇ ਹਿਸਾਬ ਨਾਲ ਲੈ ਲਾਂਗੇ ਤੇ ਬਾਅਦ ਚ ਆਪਾਂ ਥੋੜੀ ਬਹੁਤੀ ਕਟਿੰਗ ਕਰ ਸਕਦੇ ਹਾਂ। ਆਪਾਂ 20, ਆ ਦੇਖੋ 20 ਦਾ ਹਾਫ ਹੋ ਗਿਆ 10 ਇੰਚ ਤੇ ਆਪਾਂ 2 ਇੰਚ ਐਕਸਟਰਾ ਲੈਣਾ ਹੈ, ਯਾਨੀ ਕਿ 12 ਇੰਚ ਲੈਣਾ ਆਪਾਂ ਕਟਿੰਗ 'ਚ ਘੇਰਾ।
ਇਦਾਂ ਆਪਾਂ 12 ਇੰਚ ਤੇ ਨਿਸ਼ਾਨੀ ਲਗਾ ਲੈਣੀ ਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਥੋਂ ਵੀ ਆਪਾਂ ਸਿੱਧੀ ਨਿਸ਼ਾਨੀ ਲਗਾ ਸਕਦੇ ਹਾਂ, ਇਦਾਂ ਕਰਕੇ ਵੀ। ਨਿਸ਼ਾਨੀ ਲਗਾਉਣ ਤੋਂ ਬਾਅਦ ਇੱਕ ਵਾਰੀ ਚੈੱਕ ਕਰ ਲੈਣਾ, ਯਾਨੀ ਕਿ ਇੱਥੋਂ ਰੱਖ ਕੇ ਸਾਡਾ ਬਚ ਰਿਹਾ 47 ਇੰਚ, ਇੱਥੋਂ ਵੀ ਪੂਰਾ 47 ਹੋਣਾ ਚਾਹੀਦਾ। ਠੀਕ ਹੈ ਜੀ। ਤੇ ਆਪਾਂ ਲੰਬਾਈ ਔਰ ਘੇਰਾ ਲੈ ਲਿਆ ਤੇ ਆਪਾਂ ਕਰ ਦਾਂਗੇ ਕਟਿੰਗ। ਆਪਾਂ ਫਰੰਟ ਪੀਸ ਕਟਿੰਗ ਕਰਤਾ, ਉਸ ਤੋਂ ਬਾਅਦ ਆਪਾਂ ਬੈਕ ਪੀਸ ਵਿਛਾਵਾਂਗੇ। ਇੱਥੋਂ ਹੀ ਆ ਦੇਖੋ, WhatsApp ਚੋਂ ਹੀ ਸਾਡਾ ਬੈਕ ਪੀਸ ਬਣਨਾ। ਇਹ ਵੀ ਆਪਾਂ 12 ਇੰਚ ਘੇਰਾ ਲੈ ਲਾਂਗੇ। ਜਿਹੜਾ ਸਾਡਾ ਐਕਸਟਰਾ ਕੱਪੜਾ ਬਚੇਗਾ, ਉਹ ਆਪਾਂ ਸਾਈਡ ਤੋਂ ਕਟਿੰਗ ਕਰ ਦਾਂਗੇ। ਇੱਥੋਂ ਆਪਾਂ ਪਹਿਲੇ 12 ਇੰਚ ਘੇਰਾ ਲਵਾਂਗੇ। ਆ ਦੇਖੋ, 12 ਇੱਥੇ ਆ ਰਿਹਾ। ਇਦਾਂ ਕਰਕੇ ਆਪਾਂ ਮਿਣ ਲੈਣਾ 12 ਇੰਚ ਤੇ ਆਪਾਂ ਇੱਥੋਂ ਫੋਲਡ ਕਰਨਾ। ਇਦਾਂ ਕਰਕੇ ਫੋਲਡ ਕਰ ਲੈਣਾ ਇਹਨੂੰ। ਇੱਕ ਵਾਰੀ ਫੇਰ ਮਿੰਤੀ ਮਾਰ ਲਾਂਗੇ ਆਪਾਂ, 12 ਇੰਚ ਕਰ ਲਾਂਗੇ ਪੂਰਾ। ਆਪਾਂ ਆਹ ਵਾਲਾ ਪੀਸ ਇਹਦੇ ਉੱਪਰ ਰੱਖ ਲਾਂਗੇ, ਫਰੰਟ ਪੀਸ ਬੈਕ ਦੇ ਉੱਪਰ ਰੱਖ ਕੇ ਤੇ ਆਪਾਂ ਕਰ ਦੇਣੀ ਕਟਿੰਗ। ਸੇਮ ਉਹਦੇ ਜਿੰਨਾ ਹੀ ਰੱਖਾਂਗੇ।
ਆ ਦੇਖੋ, ਇਦਾਂ ਬਰਾਬਰ ਕਰਕੇ ਫਰੰਟ ਬੈਕ ਪੀਸ ਮੈਂ ਨੀਚੇ ਥੋੜਾ ਜਿਹਾ ਵੱਧ ਲਿਆ। ਇਦਾਂ ਆਪਾਂ ਕਟਿੰਗ ਕਰ ਦੇਣੀ ਹੈ। ਇਹ ਹੋ ਗਿਆ ਸਾਡਾ ਫਰੰਟ ਬੈਕ ਪੀਸ ਕਟਿੰਗ। ਇਹਦੀ ਆਪਾਂ ਕਿੱਦਾਂ ਕਾਟਾ ਪਾਣੀ ਆ। ਤੇ ਬੈਕ ਪੀਸ ਥੋੜਾ ਜਿਹਾ ਆਪਾਂ ਘੱਟ ਕਰਾਂਗੇ ਫਰੰਟ ਨਾਲੋਂ, ਵੱਧ ਕਰਾਂਗੇ, ਸੌਰੀ, ਬੈਕ ਪੀਸ ਆਪਾਂ ਥੋੜਾ ਜਿਹਾ ਵੱਧ ਕਰਾਂਗੇ ਫਰੰਟ ਨਾਲੋਂ, ਕਿਉਂਕਿ ਮੇਰਾ ਫਰੰਟ ਅਗਲਾ ਗਲਾ ਥੋੜਾ ਜਿਹਾ ਡੀਪ ਹੈ ਕਿ ਗਲਾ ਨਾ ਅੱਗੇ ਪਿੱਛੇ ਆਏ, ਮਤਲਬ ਅਗਲਾ ਪਿੱਛੇ ਨਾ ਜਾਏ ਤੇ ਗਲੇ ਦੀ ਪ੍ਰੋਬਲਮ ਨਾ ਹੋਵੇ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਤੀਰਾ ਲਵਾਂਗੇ। ਇਹਦਾ ਤੀਰਾ ਹੈਗਾ 12 ਇੰਚ, 12 ਦਾ ਹਾਫ ਹੋ ਗਿਆ 6, ਆਪਾਂ 6.5 ਲੈਣਾ। ਠੀਕ ਹੈ ਜੀ, ਇੱਥੋਂ ਆਪਾਂ 6.5 ਤੀਰਾ ਲੈ ਲੈਣਾ। ਤੀਰਾ ਲੈਣ ਤੋਂ ਬਾਅਦ 6.5 ਤੀਰਾ ਤੇ 7.5 ਮੈਂ ਮੋਢਾ ਲੈ ਰਹੀ ਹਾਂ, ਕਿਉਂਕਿ ਮੇਰਾ 8 8.25 ਦੇ ਵਿੱਚ ਵਿੱਚ ਮੋਢਾ। ਇੱਥੋਂ ਵੀ ਆਪਾਂ 6.5 ਪੂਰਾ ਕਰ ਲੈਣਾ। ਠੀਕ ਹੈ ਜੀ, ਨੀਚੇ ਵੀ ਆਪਾਂ 6.5 ਲੈ ਲਿਆ। ਇਦਾਂ ਬਰਾਬਰ ਲੈਣ ਤੋਂ ਬਾਅਦ ਮੇਰੀ ਛਾਤੀ ਹੈਗੀ ਹੈ 9.5, ਸੌਰੀ, 19 ਇੰਚ ਤੇ 19 ਦਾ ਹਾਫ ਹੋ ਗਿਆ 9.5। 9.5 ਤੇ ਇੱਥੇ ਇਦਾਂ ਆਪਾਂ ਬਾਕਸ ਬਣਾ ਲੈਣਾ। ਬਾਕਸ ਬਣਾਉਣ ਤੋਂ ਬਾਅਦ ਇੱਥੋਂ ਆਪਾਂ 2 ਇੰਚ ਦੀ ਕਾਟ ਪਾਵਾਂਗੇ, 1.5 2 ਇੰਚ ਦੀ ਪਾ ਸਕਦੇ ਹੋ। ਜਿੱਦਾਂ ਜ਼ਿਆਦਾ ਹੈਵੀ ਹੈ ਤਾਂ ਉਹਦੀ ਤੁਸੀਂ 2 2.5 ਇੰਚ ਕਰ ਸਕਦੇ ਹੋ। ਇਹ ਨਾਰਮਲ ਨਾਪ ਹੈ, ਮੈਂ 1.5 ਦੀ ਕਰ ਰਹੀ ਹਾਂ। ਠੀਕ ਹੈ, 1.5 ਦੀ ਕਰਕੇ ਇੱਥੋਂ ਆਪਾਂ ਇਦਾਂ ਗੋਲਾਈ ਦੇ ਦੇਣੀ ਹੈ, ਉੱਪਰ ਚੱਲ ਜਾਣਾ ਤੇ ਇਦਾਂ ਕਰਕੇ ਗੋਲਾਈ ਦੇਣੀ ਹੈ। ਤੇ ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਪਹਿਲਾਂ ਆਪਾਂ ਉੱਪਰ ਤੀਰੇ ਵਾਲੀ ਕਾਟ ਪਾ ਦਾਂਗੇ ਹਾਫ ਇੰਚ ਉੱਪਰੋਂ ਤੇ ਹਾਫ ਇੰਚ ਬੈਕ ਸਾਈਡ ਤੋਂ। ਠੀਕ ਹੈ ਜੀ, ਤੇ ਇੱਥੋਂ ਆਪਾਂ 2.5 ਇੰਚ ਚੌੜਾਈ 'ਚ ਮੈਂ ਨੈਕ ਰੱਖਾਂਗੀ। ਫਰੰਟ ਬੈਕ ਦੋਨੋਂ 2.5 ਲੈ ਲੈਣਾ ਤੇ ਇਹਨੂੰ ਆਪਾਂ ਇਦਾਂ ਇਹਦੇ ਨਾਲ ਮਿਲਾ ਦੇਣਾ।
ਇਦਾਂ ਆ ਤੀਰੇ ਦੀ ਕਾਟ ਪਾ ਦੇਣੀ। ਤੇ ਉਸ ਤੋਂ ਬਾਅਦ ਆਪਾਂ ਫਰੰਟ ਕਾਟ ਕਿੱਦਾਂ ਪਾਣੀ ਆ? ਆ ਦੇਖੋ, ਮੇਰਾ 7 ਇੰਚ ਬਚ ਰਿਹਾ, 7 ਤੋਂ 3.5, 3.5 ਨਿਸ਼ਾਨੀ ਲਗਾਣੀ ਅੰਦਰ ਵਾਲੀ ਸਾਈਡ ਤੇ। ਇੱਥੋਂ ਆਪਾਂ ਹਾਫ ਇੰਚ ਲਵਾਂਗੇ। ਹਾਫ ਇੰਚ ਲੈਣ ਤੋਂ ਬਾਅਦ ਇਹਦਾ ਵੀ ਆਪਾਂ ਹਾਫ ਕਰ ਦੇਣਾ, ਡੇਢ ਦਾ ਹਾਫ ਕਰ ਦੇਣਾ। ਠੀਕ ਹੈ ਜੀ। ਤਾਂ ਇੱਥੇ ਆਪਾਂ ਐਦਾਂ ਸਕੇਲ ਰੱਖਣਾ, ਇਹਨੂੰ ਇਹਦੇ ਨਾਲ ਇਦਾਂ ਮਿਲਾਣਾ। ਮਿਲਾਉਣ ਤੋਂ ਬਾਅਦ ਆਪਾਂ ਇੱਥੋਂ ਇਦਾਂ ਇਹਦੀ ਕਾਟ ਦੇ ਦੇਣੀ ਆ। ਦੇਖੋ, ਇੱਥੋਂ ਸ਼ੁਰੂ ਕਰਨਾ। ਤੇ ਇਦਾਂ ਕਰਕੇ ਆਪਾਂ ਗੁਲਾਈ ਦੇ ਦਿੱਤੀ ਹੈ। ਇਹ ਫਰੰਟ ਕਾਟ ਪੈ ਗਈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਆਪਾਂ ਪਾਵਾਂਗੇ ਪਲੇਟ। ਮੇਰੇ 11 ਇੰਚ ਤੇ ਤਿਆਰ ਆ ਤੇ 11.5 ਲਵਾਂਗੇ ਆਪਾਂ ਇੱਥੋਂ। ਮੈਂ ਨੈਕ ਛੱਡ ਕੇ, ਕਿਉਂਕਿ ਇਹਦੇ ਕਢਾਈ ਦੇ ਹਿਸਾਬ ਨਾਲ ਪਲੇਟ ਪੈਣਗੇ, ਮੈਂ ਨੈਕ ਛੱਡ ਕੇ, ਜਿੰਨਾ ਵੀ ਨੈਕ ਛੱਡ ਕੇ ਪਲੇਟ ਪੈ ਰਿਹਾ, ਮੇਰੇ ਪੈ ਰਿਹਾ 13, 13.5 ਇੰਚ ਤੇ। ਇੱਥੋਂ ਮੈਂ ਸਟਾਰਟ ਕਰਾਂਗੀ, ਕਿਉਂਕਿ ਇਹ ਕਢਾਈ ਵਿੱਚ ਆਏਗੀ, ਉਹਦੇ ਨਾਲ ਸੂਟ ਦੀ ਲੁਕਿੰਗ ਖਰਾਬ ਹੋ ਜਾਏਗੀ। ਕਢਾਈ ਛੱਡ ਕੇ ਮੈਂ ਪਾ ਰਹੀ ਹਾਂ ਪਲੇਟ ਇੱਥੋਂ। ਤੇ ਮੈਂ ਥੋੜੇ ਛੋਟੇ ਪਲੇਟ ਪਾ ਦਾਂਗੀ। 3.5 ਇੱਥੋਂ ਲੈ ਕੇ ਪਲੇਟ 13, 13.5 ਇੰਚ ਤੇ। ਤੇ ਕਢਾਈ ਦੇ ਹਿਸਾਬ ਨਾਲ ਵੀ ਪਲੇਟ ਪੈ ਜਾਂਦੇ ਆ, ਨਹੀਂ ਤੇ ਗਲੇ ਦੀ ਖਰਾਬ ਹੋ ਜਾਂਦੀ ਹੈ ਸ਼ੇਪ, ਕਿਉਂਕਿ ਕਢਾਈ ਹੈ ਗਲੇ ਦੀ। ਉਸ ਤੋਂ ਬਾਅਦ ਇੱਥੋਂ ਆਪਾਂ ਮੈਂ 6 ਇੰਚ ਤੇ ਹੀ ਪਾਵਾਂਗੀ ਪਲੇਟ। ਠੀਕ ਹੈ ਜੀ, ਆਪਾਂ ਥੋੜੇ ਛੋਟੇ ਵੀ ਪਲੇਟ ਪਾ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਵਾਂਗੇ। ਇੱਥੋਂ ਮੈਂ ਲੈ ਰਹੀ ਹਾਂ 7.5 ਕਮਰ। ਇਹਦੀ ਹੈਗੀ ਹੈ ਕਮਰ ਮੇਰੀ ਹੈਗੀ ਆ 17 ਇੰਚ, ਨਹੀਂ 16 ਇੰਚ, ਸੌਰੀ, ਕਮਰ ਹੈਗੀ ਹੈ 16 ਇੰਚ, 16 ਦਾ ਹਾਫ ਹੋ ਗਿਆ 8, 8 16, 8 ਇੰਚ ਇੱਥੇ ਆਇਆ ਤੇ ਹਾਫ ਇੰਚ ਆਪਾਂ ਮਾਰਜਨ ਲਵਾਂਗੇ, ਯਾਨੀ ਕਿ 8.5 ਲੈ ਲਾਂਗੇ ਆਪਾਂ ਇੱਥੇ। ਇਹਨੂੰ ਆਪਾਂ ਇਹਦੇ ਛਾਤੀ ਨਾਲ ਮਿਲਾ ਦੇਣਾ। ਠੀਕ ਹੈ ਜੀ, ਕਮਰ ਲੈ ਕੇ ਇਹਨੂੰ ਛਾਤੀ ਨਾਲ ਮਿਲਾਤਾ। ਉਸ ਤੋਂ ਬਾਅਦ ਆਪਾਂ ਇੱਥੋਂ ਆਹ ਵਾਲੀ ਮੇਰੀ ਚਾਕ ਤਰੀਜ ਆ 15 ਇੰਚ, 15.5 ਲਵਾਂਗੀ ਮੈਂ। ਤੇ ਹਿੱਪ ਮੇਰੀ 19.5, 9 9 18, 9.5 ਲੈ ਲਾਂਗੇ ਇੱਥੋਂ ਆਪਾਂ। ਇਹਨੂੰ ਆਪਾਂ ਇਦਾਂ ਕਮਰ ਨਾਲ ਮਿਲਾ ਦਾਂਗੇ।
ਤੇ ਆਪਾਂ ਕਰ ਦਾਂਗੇ ਕਟਿੰਗ। ਉਸ ਤੋਂ ਬਾਅਦ 2-2 ਇੰਚ ਦਾ ਮਾਰਜਨ ਲੈ ਕੇ ਤੇ ਆਪਾਂ ਕਟਿੰਗ ਕਰ ਦੇਣੀ ਹੈ। ਤੇ ਆਪਾਂ ਇੱਥੋਂ ਬੈਕ ਕਾਟ ਤੋਂ ਕਟਿੰਗ ਕਰਾਂਗੇ। ਉਸ ਤੋਂ ਬਾਅਦ ਉੱਪਰ ਵਾਲੀਆਂ ਆਪਾਂ ਕਾਟਾਂ ਕਟਿੰਗ ਕਰ ਦੇਣੀਆਂ। ਆਪਾਂ ਫਰੰਟ ਕਾਟ ਵੀ ਕਟਿੰਗ ਕਰ ਦਾਂਗੇ ਬੈਕ ਨੂੰ ਹਟਾ ਕੇ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਆਪਾਂ ਛਪਾ ਲੈਣਾ, ਬੈਕ ਸਾਈਡ ਤੇ ਵੀ ਸਾਰੇ ਪਲੇਟ ਪਾ ਲੈਣੇ ਆ। ਠੀਕ ਹੈ ਜੀ, ਉਸ ਤੋਂ ਬਾਅਦ ਮੇਰੀ ਰਹਿ ਗਈ ਬਾਹਾਂ ਦੀ ਕਟਿੰਗ। ਤੇ ਜਿਹੜਾ ਮੇਰਾ ਸਾਈਡ ਤੇ ਕੱਪੜਾ ਬਚਿਆ, ਇਹਦੀ ਆਪਾਂ ਬਾਹਾਂ ਬਣਾਵਾਂਗੇ। ਕਿ ਇਹ ਲੰਬਾਈ ਆ। ਠੀਕ ਹੈ ਜੀ, ਮੇਰੇ ਬਾਹਾਂ ਬਹੁਤ ਵਧੀਆ ਪੂਰੀਆਂ ਤੇ ਇਦਾਂ ਕਰਕੇ ਆਪਾਂ ਫੋਲਡ ਕਰ ਲਾਂਗੇ ਇਹਨੂੰ। ਇੱਥੋਂ ਆਪਾਂ 9, 9.5 ਇੰਚ ਮੋਢਾ ਲੈ ਲਾਂਗੇ। ਤੇ ਆਪਾਂ ਇੱਥੋਂ ਕਟਿੰਗ ਕਰ ਦਾਂਗੇ ਐਕਸਟਰਾ ਕੱਪੜਾ।
ਤੇ ਆਹ ਦੇਖੋ, ਬੰਦ ਸਾਈਡ ਮੇਰੇ ਵਾਲੀ ਸਾਈਡ ਤੇ, ਖੁੱਲੀ ਸਾਈਡ ਤੁਹਾਡੇ ਵਾਲੀ ਸਾਈਡ, ਦੂਜੇ ਸਾਈਡ ਤੇ ਆ। ਇੱਥੋਂ ਆਪਾਂ ਕਿੱਦਾਂ ਕਾਟ ਪਾਣੀ ਆ। ਇੱਥੋਂ ਆਪਾਂ 3 ਇੰਚ ਲੈਣਾ, ਇੱਥੋਂ ਵੀ ਆਪਾਂ 3 ਇੰਚ ਲੈ ਲੈਣਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਐਦਾਂ ਕਰਕੇ ਆਪਾਂ ਬਾਂਹ ਦੀ ਸ਼ੇਪ ਦੇ ਦੇਣੀ ਆ। ਆਹ ਦੇਖੋ, ਇਦਾਂ ਕਰਕੇ ਬਾਂਹ ਦੀ ਸ਼ੇਪ 'ਚ ਗੁਲਾਈ ਦੇ ਦੇਣੀ ਹੈ। ਗੁਲਾਈ ਪਾਉਣ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਬਾਂਹ। ਮੈਂ ਅੱਗੋਂ ਕਫ ਵਾਲੀ ਬਾਹਾਂ ਬਣਾਵਾਂਗੀ ਤੇ 15 ਇੰਚ ਦੀ ਮੈਂ ਕਟਿੰਗ ਕਰਾਂ, 15.5 ਦੀ। ਇੱਥੋਂ ਮੈਂ 15.5 ਲਵਾਂਗੀ ਤੇ ਅੱਗੋਂ ਮੈਂ ਫੁੱਲ ਲੈ ਲਾਂਗੀ, ਕਿਉਂਕਿ ਕਫ 'ਚ ਉਹ ਪੈਂਦਾ ਹੈ, ਵਾਲ ਪੈਂਦੇ ਆ। ਥੋੜਾ ਜਿਹਾ ਆਪਾਂ ਕੱਟ ਦਾਂਗੇ ਇਦਾਂ ਕਰਕੇ। ਤੇ ਉਸ ਤੋਂ ਬਾਅਦ ਆਪਾਂ ਕਫ ਵੀ ਇਹਦੇ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਆ ਮੈਂ ਕਫ ਕਟਿੰਗ ਕਰਤੇ ਆ। ਠੀਕ ਹੈ ਜੀ, Meri shirt ਦੀ ਕਟਿੰਗ ਹੋ ਚੁੱਕੀ ਆ। ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਪਲੀਜ਼ ਇੱਕ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ thank you for watching ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ ਸਾਰਿਆਂ ਨੂੰ।